ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਦੋਸਤੋ, ਦੱਸ ਦਈਏ ਕਿ ਬਰਨਾਲਾ ਵਿਖੇ ਅੱਜ ਪੰਜ ਪੰਚ ਜਿੱਤੇ ਸਨ, ਉਹਨਾਂ ਨੂੰ ਸਹੁੰ ਚੁੱਕ ਸਮਾਗਮ ਬਰਨਾਲਾ ਵਿਖੇ ਰੱਖਿਆ ਗਿਆ ਹੈ। ਦੋਸਤੋ, ਦੱਸ ਦਈਏ ਕਿ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਉਹਨਾਂ ਨੂੰ ਸਹੁੰ ਚੁਕਾਈ ਗਈ ਤੇ ਉਹਨਾਂ ਨੂੰ ਕਿਹਾ ਗਿਆ ਕਿ ਪਹਿਲ ਕਦਮੀ ਇਹ ਰੱਖਣੀ ਹੈ ਕਿ ਪਿੰਡਾਂ ਵਿੱਚ ਸਰਬਸੰਮਤੀ ਹੀ ਚੱਲੇ, ਪਿੰਡ ਦੀ ਕੋਈ ਨੂੰ ਠੇਸ ਨਾ ਪਹੁੰਚੇ ਤੇ ਇਹਦੋਂ ਉੱਪਰ ਉੱਠ ਕੇ ਕੰਮ ਕਰਵਾਏ ਜਾਣ। ਮੀਤ ਹੇਅਰ ਨੇ ਵਿਸ਼ਵਾਸ ਦਿੱਤਾ ਕਿ ਉਹਨਾਂ ਵੱਲੋਂ ਕਿਸੇ ਵੀ ਪਾਰਟੀ ਨੂੰ ਮੁੱਖ ਨਹੀਂ ਰੱਖਿਆ ਜਾਏਗਾ, ਬਲਕਿ ਕੰਮਾਂ ਨੂੰ ਤੇ ਪੰਜਾਬ ਦੇ ਵਿਕਾਸ ਨੂੰ ਹੀ ਮੁੱਖ ਰੱਖਦਿਆਂ ਸਾਰੇ ਜਿਹੜੇ ਹਨ ਫੰਡ ਉਹ ਜਾਰੀ ਵੀ ਕੀਤੇ ਜਾਣਗੇ। ਤੋਂ ਲਾਈਵ ਤਸਵੀਰਾਂ।
ਸਰ, ਕੀ ਕਹਿਣਾ ਚਾਹੁੰਦੇ, ਅੱਜ ਸਮਾਗਮ ਕੀਤਾ ਗਿਆ ਹੈਗਾ, ਸਹੁੰ ਚੁੱਕ ਸਮਾਗਮ ਕਰਾਇਆ ਜਾ ਰਿਹਾ ਹੈਗਾ?
ਦੇਖੋ ਜੀ, ਬਰਨਾਲੇ ਜ਼ਿਲ੍ਹੇ ਦੀਆਂ 175 ਪੰਚਾਇਤਾਂ ਨੂੰ ਅੱਜ ਸਹੁੰ ਜਿਹੜੀ ਹੈ ਚੁਕਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਜਿੱਥੇ ਬਹੁਤ ਵਧਾਈ ਜਿਹੜੀ ਹੈ ਉਹ ਸਟੇਜ ਤੋਂ ਦਿੱਤੀ ਹੈ ਸਹੁੰ ਚੁਕਾਉਣ ਤੋਂ ਬਾਅਦ, ਉੱਥੇ ਹੀ ਖਾਸ ਤੌਰ ਤੇ ਵਧਾਈ ਜਿਹੜੀਆਂ 18 ਪੰਚਾਇਤਾਂ ਜਿਨ੍ਹਾਂ 'ਚ ਸਰਬਸੰਮਤੀ ਹੋਈ। ਵੈਸੇ ਪੂਰੇ ਪੰਜਾਬ 'ਚ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਦੁਬਾਰਾ ਦੁਬਾਰਾ ਬੇਨਤੀ ਕੀਤੀ ਸੀ 3037, ਤੇ ਸਾਡੇ ਇਲਾਕੇ 'ਚ 18 ਪੰਚਾਇਤਾਂ ਜਿਹੜੀ ਸਰਬਸੰਮਤੀ ਜਿਹੜੀ ਹੈ ਉਹ ਹੋਈ ਹੈ। ਉੱਥੇ ਤਾਂ ਹੀ ਹੋਈ ਹੈ ਜੇ ਆਪਸੀ ਜਿਹੜਾ ਭਾਈਚਾਰਾ ਹੈ ਉਹ ਬਣਿਆ ਹੋਇਆ, ਲੋਕਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਬੰਦੇ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ। ਸੋ ਜਿੱਥੇ ਇਲੈਕਸ਼ਨ ਵੀ ਹੋਈ ਹੈ, ਮੈਂ ਤਾਂ ਸਾਰਿਆਂ ਨੂੰ, ਅਸੀਂ ਤਾਂ ਇਹੀ ਬੇਨਤੀ ਪੰਜਾਬ 'ਚ ਕਰ ਰਹੇ ਹਾਂ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਾਂਝੇ ਕੰਮਾਂ ਲਈ ਜਿਹੜੇ ਸਾਰੇ ਜਿਹੜੇ ਕੰਮ ਨੇ ਉਹ ਕਰਨੇ ਆ, ਕਿਉਂਕਿ ਜਿਹੜੇ ਸਰਪੰਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਲਈ, ਪਿੰਡ ਦੀ ਤਰੱਕੀ ਲਈ ਕੰਮ ਕਰਦੇ ਆ, ਤਾਂ ਉਹ 25-25 ਸਾਲ ਵੀ ਜਿਹੜੇ ਸਰਪੰਚ ਨੇ ਰਹਿੰਦੇ ਆ ਤੇ ਲੋਕ ਉਹਨਾਂ ਨੂੰ 30-30 ਸਾਲ ਬਾਅਦ ਵੀ ਯਾਦ ਕਰਦੇ ਆ ਕਿ ਫਲਾਣੇ ਸਰਪੰਚ ਨੇ ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਜਿਹੜਾ ਕੰਮ ਹੈ ਉਹ ਕੀਤਾ ਸੀ। ਸਰਕਾਰ ਨੇ ਇਸੇ ਕਰਕੇ ਇਹ ਫੈਸਲਾ ਵੀ ਕੀਤਾ ਵੀ ਪਾਰਟੀ ਸਿੰਬਲ ਤੇ ਜਿਹੜੀ ਇਲੈਕਸ਼ਨ ਹੈ ਉਹ ਨਹੀਂ ਲੜੀ ਜਾਊਗੀ। ਬਕਾਇਦਾ ਜਿਹੜੀ ਇਹਦਾ ਕੈਬਨਿਟ ਦੇ ਵਿੱਚ, ਵਿਧਾਨ ਸਭਾ 'ਚ ਇਹਨੂੰ ਪਾਸ ਆ ਜਿਹੜਾ ਕਾਨੂੰਨ ਜਿਹੜਾ ਬਣਾਇਆ ਗਿਆ। ਸੋ ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਆ ਕਿ ਸਾਰੇ ਜਿਹੜੇ ਮੀਡੀਆ ਦੇ ਰਾਹੀਂ ਵੀ ਜਿੰਨੇ ਸਰਪੰਚ, ਪੰਚਾਇਤ ਮੈਂਬਰ ਨੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿਕਾਸ ਲਈ, ਪਿੰਡਾਂ ਦੀ ਤਰੱਕੀ ਲਈ ਜਿਹੜਾ ਕੰਮ ਹੈ ਉਹ ਕਰਨ। ਤੇ ਬਾਕੀ ਵੀ ਕਿਉਂਕਿ ਪਿਛਲੇ 2.5 ਸਾਲ 'ਚ ਵੀ ਅਸੀਂ ਕਦੇ ਕਿਸੇ ਨਾਲ ਪੱਖਪਾਤ ਨਹੀਂ ਕੀਤਾ। ਕੋਈ ਪੰਚਾਇਤ ਸੀ, ਕੋਈ ਸਰਪੰਚ ਸੀ, ਸਾਂਝੇ ਤੌਰ ਤੇ ਜਿਹੜੇ ਕੰਮ ਨੇ ਕੀਤੇ ਆ। ਕਰੋੜਾਂ ਰੁਪਈਆ ਜਿਹੜਾ ਪਿੰਡਾਂ 'ਚ, ਕਿਉਂਕਿ ਸਰਪੰਚਾਂ ਦੇ ਰਾਹੀਂ ਲੱਗਣਾ ਹੁੰਦਾ, ਪੰਚਾਇਤਾਂ ਦੇ ਰਾਹੀਂ ਲੱਗਣਾ ਹੁੰਦਾ, ਤੇ ਸਭ ਨੂੰ ਜਿਹੜੇ ਪੈਸੇ ਆ ਜਿਹੜੇ ਪਿਛਲੇ ਸਮੇਂ 'ਚ ਦਿੱਤੇ ਗਏ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਪਿੰਡ ਦੇ ਵਿਕਾਸ ਲਈ, ਡਿਵੈਲਪਮੈਂਟ ਲਈ ਸਰਕਾਰ ਵੱਲੋਂ ਜਿਹੜੇ ਫੰਡ ਨੇ ਜਿਹੜੇ ਆ ਉਹ ਦਿੱਤੇ ਜਾਣਗੇ। ਤੇ ਮੈਂ ਦੁਬਾਰਾ ਸਾਰਿਆਂ ਨੂੰ ਮੀਡੀਆ ਦੇ ਰਾਹੀਂ ਵੀ ਸਰਪੰਚਾਂ ਨੂੰ, ਪੰਚਾਇਤ ਮੈਂਬਰਾਂ ਨੂੰ ਬਹੁਤ ਵਧਾਈ ਦਿੰਦਾ ਤੇ ਮੈਂ ਇਹੀ ਕਹਿਣਾ ਵੀ ਆਉਣ ਵਾਲੇ ਸਮੇਂ 'ਚ ਵੀ ਆਪਾਂ ਰਲ ਮਿਲ ਕੇ, ਕਿਉਂਕਿ ਮੁੱਢਲੀ ਜਿਹੜਾ ਡੈਮੋਕ੍ਰੇਸੀ ਦਾ ਹਿੱਸਾ ਹੈ ਉਹ ਪੰਚਾਇਤ ਹੈ, ਇੱਥੋਂ ਜਿਹੜੀ ਵਿਕਾਸ ਹੈ ਜਿਹੜਾ ਉਹ ਸ਼ੁਰੂ ਹੋਣਾ। ਸੋ ਰਲ ਮਿਲ ਕੇ ਸਾਰੇ ਆਪਾਂ ਜਿਹੜਾ ਵਿਕਾਸ ਹੈ ਆਪਣੇ ਇਲਾਕੇ ਦਾ ਜਿਹੜਾ ਉਹ ਕਰਵਾਵਾਂਗੇ ਤੇ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਤਰੱਕੀ ਜਿਹੜੀ ਉਹ ਕਰਵਾਵਾਂਗੇ।
ਹਾਂਜੀ ਬਾਈ ਜੀ, ਕੀ ਨਾਮ ਹੈ?
ਨਾਮ ਜਗਜੀਵਨ ਸਿੰਘ ਜੀ।
ਜਗਜੀਵਨ ਸਿੰਘ ਜੀ, ਕਿਹੜਾ ਪਿੰਡ ਆ?
ਸਰਪੰਚ ਪਿੰਡ ਕਲਾਲ ਮਾਜਰਾ।
ਅੱਜ ਜਿਹੜਾ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਤੇ ਸਹੁੰ ਚੁਕਵਾਈ ਗਈ ਹੈ ਪੰਚਾਂ ਸਰਪੰਚਾਂ ਨੂੰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਜੀ, ਸੰਵਿਧਾਨ ਦੇ ਅਨੁਸਾਰ ਐਕਟ 1952 ਦੇ ਤਹਿਤ ਜੋ ਬਣਿਆ ਸੀਗਾ, ਜੋ ਸਹੁੰ ਚੁਕਾਈ ਗਈ ਆ ਤੇ ਪਿੰਡ ਦੇ ਵਿੱਚ ਨਿਰਪੱਖ, ਬਿਨਾਂ ਭੇਦਭਾਵ ਤੇ ਬਿਨਾਂ ਡਰ ਦੇ ਪਿੰਡ ਦੇ ਵਿੱਚ ਵਿਕਾਸ ਕਰਨਾ ਗਾ ਤੇ ਰਲ ਮਿਲ ਕੇ ਵਿਕਾਸ ਕਰਨਾ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਮੀਤ ਸਾਹਿਬ ਵੱਲੋਂ ਵੀ ਕਿਹਾ ਗਿਆ, ਸੰਸਦ ਮੀਤ ਜਿਹੜੇ ਹੈਗੇ ਨੇ ਗੁਰਮੀਤ ਸਿੰਘ ਮੀਤ ਹੇਅਰ, ਵੀ ਥਾਣੇ ਤੋਂ ਪਹਿਲਾਂ ਪਿੰਡ 'ਚ ਪਿੰਡ ਦੀ ਗੱਲ ਨਿਬੇੜਨੀ?
ਹਾਂਜੀ, ਬਹੁਤ ਵਧੀਆ ਗੱਲ ਕਹੀ ਹੈ ਜੀ ਆਪਣੇ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਕਿ ਜਿਹੜਾ ਵੀ ਪਿੰਡ ਦਾ ਮਸਲਾ ਗਾ ਉਹ ਪਿੰਡ 'ਚ ਨਿਬੜਨਾ ਚਾਹੀਦਾ ਤੇ ਉਹ ਥਾਣੇ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਕਈ ਆਪਣੇ ਘਰਾਂ ਦੇ ਹੁੰਦੇ ਆ ਭੇਤ ਜਿਹੜੇ ਪਿੰਡ ਦੇ ਵਿੱਚ ਹੀ ਰਹਿਣੇ ਚਾਹੀਦੇ ਆ।
ਇਸ ਨੂੰ ਪਹਿਲ ਕਦਮੀ ਤੇ ਦੇਖਿਆ ਜਾਊਗਾ?
ਬਿਲਕੁਲ ਜੀ, ਬਿਲਕੁਲ।
ਹੋਰ ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਨਿਵਾਸੀਆਂ ਨੂੰ ਇਹੀ ਹੈ ਵੀ ਸਾਥ ਦਿੱਤਾ ਜਾਵੇ ਸਾਡਾ, ਅਸੀਂ ਬਿਨਾਂ ਪੱਖਪਾਤ ਤੋਂ ਪਿੰਡ ਦੇ ਵਿੱਚ ਵਿਕਾਸ ਕਰਾਂਗੇ, ਸਾਫ਼ ਸੁਥਰਾ ਰੱਖਾਂਗੇ, ਹਰੇਕ ਵਰਗ ਦਾ ਹੀ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ ਬਿਨਾਂ ਪੱਖਪਾਤ ਤੋਂ। ਕੋਈ ਮਤਲਬ ਵੋਟਾਂ ਦਾ ਮਸਲਾ ਨਹੀਂ, ਉਹ ਵੀ ਇਹਨੇ ਪਾਈਆਂ ਜਾਂ ਨਹੀਂ ਪਾਈਆਂ, ਸਾਰਿਆਂ ਦਾ ਇਕਜੁੱਟ ਹੋ ਕੇ ਵਿਕਾਸ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਕਰਨਦੀਪ ਸਿੰਘ ਕਾਕਾ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈਂਦਾ ਹੈਗਾ। ਮੈਂ ਮੇਰੇ ਨਗਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾਗਾ ਜੋ ਕਿ ਮੈਨੂੰ ਸਰਬਸੰਮਤੀ ਦੇ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੁਣਿਆਗਾ। ਪਰ ਮੈਂ ਚਾਹੁੰਦਾਗਾ ਵੀ ਦਿਨ ਰਾਤ ਇੱਕ ਕਰਕੇ ਮੈਂ ਨਗਰ ਦਾ ਦੇਣ ਨਹੀਂ ਦੇ ਸਕਦਾ ਜੀ। ਵੱਧ ਤੋਂ ਵੱਧ ਵਿਕਾਸ ਕਰਾਵਾਂਗੇ, ਜਿੰਨਾ ਹੋ ਸਕਿਆ ਜੀ ਉਦੋਂ ਵੱਧ ਕਰਾਵਾਂਗੇ। ਵੀ ਕੋਈ ਵੀ ਕੰਮ ਆਗਾ, ਦਿਨ ਆ ਰਾਤ ਆ ਜੀ, ਅਸੀਂ ਜਦੋਂ ਵੀ ਕੋਈ ਹਾਕ ਮਾਰਦਾਗਾ, ਕਿਉਂਕਿ ਚੁਣਿਆ ਹੋਇਆ ਨੁਮਾਇੰਦਾ ਤਾਂ ਫਿਰ ਵੀ ਦੂਜੇ ਬੰਦੇ ਨਾਲ ਭੇਦਭਾਵ ਰੱਖਣ ਲੱਗ ਜਾਂਦਾ ਜੀ। ਪਰ ਸਾਡੇ ਵੱਲੋਂ ਤਾਂ ਵੀ ਹੁਣ ਸਾਰੇ ਨਗਰ ਨੇ ਮੈਨੂੰ ਤਾਂ ਵੋਟਾਂ ਪਾਈਆਂ ਨੇ, ਦਿਨ ਰਾਤ ਜਦੋਂ ਵੀ ਕੋਈ ਆਵਾਜ਼ ਮਾਰਦਾ ਆਪਾਂ ਉਸੇ ਟਾਈਮ ਹਾਜ਼ਰ ਹਾਂ। ਮੈਂ ਆਪਦੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਹੋਰ ਵੀ ਪੰਚਾਇਤਾਂ ਨੂੰ, ਪਿੰਡਾਂ ਨੂੰ ਬੇਨਤੀ ਕਰਦਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਦੇ ਵੀ ਪਾਰਟੀਬਾਜੀ ਦਾ ਨਾ ਸੋਚੋ, ਪਾਰਟੀਬਾਜੀ ਤੋਂ ਉੱਪਰ ਉੱਠ ਕੇ ਪੰਚਾਇਤ ਚੁਣੋ ਜੀ। ਬਹੁਤ ਵਧੀਆ ਗੱਲ ਹੈ ਜੀ, ਸਰਬਸੰਮਤੀ ਜਿੱਥੇ ਹੁੰਦੀਆਂ ਲੜਾਈਆਂ ਪੜਾਈਆਂ ਤੋਂ, ਬਹੁਤ ਵਧੀਆ ਗੱਲ ਹੈ ਜੀ।